ਵੀਰੋ, ਆਪਾਂ ਅਰਦਾਸ ਕੀਤੀ ਆ ਇਨਸਾਨੀਅਤ ਦੇ ਤੌਰ ਤੇ ਵੀ ਮਾਲਕ ਇਹਨੂੰ ਤੰਦਰੁਸਤੀ ਦੇਵੇ, ਸੱਚੇ ਪਾਤਸ਼ਾਹ ਇਹਨੂੰ ਤਕੜਾ ਕਰੇ, ਕਿਉਂਕਿ ਜੇ ਤਕੜਾ ਰਹੂਗਾ ਤਾਂ ਫੇਰ ਹੀ ਇਹ ਵੇਖੂਗਾ ਨਾ ਕਿ ਇਹਨੇ ਪੰਜਾਬ ਦੇ ਲੋਕਾਂ ਨਾਲ ਕੀ ਕੁਝ ਕੀਤਾ ਆ, ਇਹਨੇ ਪੰਜਾਬ ਦਾ ਹਾਲ ਕੀ ਕਰਤਾ। ਅੱਜ ਘਰ ਘਰ ਦੇ ਵਿੱਚ ਜਿਹੜੇ ਸੱਥਰ ਵਿਛੇ ਚਿੱਟੇ ਨੇ ਵਿਛਾਏ ਆ, ਹੈ ਉਹਦਾ ਜ਼ਿੰਮੇਵਾਰ ਕੌਣ ਹੈ? ਇਹ ਬੰਦੇ ਅੱਜ ਤੱਕ ਲੱਭ ਕੇ ਨਹੀਂ ਦੇ ਸਕੇ। ਪਹਿਲੇ ਤਾਂ ਉਂਗਲ ਕਰਦੇ ਸੀ ਮਜੀਠੀਆ ਵਾਲੇ ਪਾਸੇ ਨੂੰ ਕਿ ਮਜੀਠੀਆ ਵੇਚਦਾ। ਪੰਜ ਸਾਲ ਕੈਪਟਨ ਦੇ ਲੰਘ ਗਏ ਤੇ ਪੌਣੇ ਤਿੰਨ ਸਾਲ ਇਹਨਾਂ ਦੇ ਲੰਘ ਗਏ, ਅੱਜ ਤੱਕ ਇਹ ਬੰਦਾ ਲੱਭ ਨਹੀਂ ਸਕੇ। ਮੁਖਿੰਦਰ ਭਾਈ, ਸਤਿ ਸ਼੍ਰੀ ਅਕਾਲ। ਕਿਉਂ? ਕਿਉਂਕਿ ਦੁੱਖ ਇਸ ਗੱਲ ਦਾ ਕਿ ਇਹ ਕਹਿੰਦੇ ਵੀ ਅਸੀਂ ਚੌਵੀ ਘੰਟੇ ਫੜ ਕੇ ਅੰਦਰ ਦੇਵਾਂਗੇ, ਆਪਣੀ ਸਰਕਾਰ ਬੰਨ ਦਿਓ, ਤੇ ਲੋਕਾਂ ਨੇ ਇੱਕ ਨਹੀਂ ਬਾਨਵੇਂ ਦਿੱਤੇ ਐਮਐਲਏ, ਬਾਨਵੇਂ ਐਮਐਲਏ ਤਾਂ ਦਿੱਤੇ ਕਿ ਕੋਈ ਕਸਰ ਨਾ ਕੋਈ ਰਹਿ ਜਾਵੇ, ਠੀਕ ਹੈ। ਤੇ ਅੱਜ ਤੱਕ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਚਿੱਟਾ, ਇਹਨਾਂ ਦੋਵਾਂ ਦੇ ਉੱਤੇ ਪੰਜਾਬ ਦੀ ਸਰਕਾਰ ਗੱਲ ਨਹੀਂ ਕਰਨਾ ਚਾਹੁੰਦੀ। ਸਤਿ ਸ਼੍ਰੀ ਅਕਾਲ ਦੋਸਤੋ, ਆਜੋ ਜੁੜਦੇ ਹਾਂ, ਥੋੜ੍ਹੀ ਜਿਹੀ ਗੱਲਬਾਤ ਕਰਨੀ ਆ ਸਰਦਾਰ ਭਗਵੰਤ ਸਿੰਘ ਦੀ ਸਿਹਤ ਦੇ ਬਾਰੇ। ਸਾਡੇ ਮੁੱਖ ਮੰਤਰੀ ਪੰਜਾਬ, ਅੱਜ ਮੈਂ ਇੱਕ ਪੋਸਟ ਪਾਤੀ ਤੇ ਬਹੁਤ ਸਾਰੇ ਭਰਾਵਾਂ ਦੇ ਫੋਨ ਆਏ ਕਿ ਬਾਈ ਕੀ ਗੱਲ ਹੋ ਗਈ ਤੇ ਕਿਤੇ ਪਾਰਟੀ ਤਾਂ ਨਹੀਂ ਸ਼ਾਮਲ ਹੋਣ ਲੱਗੇ। ਭਾਈ ਇੱਦਾਂ ਦੀ ਤਾਂ ਕੋਈ ਗੱਲ ਨਹੀਂ ਹੈਗੀ, ਬੰਦਾ ਆਪਣਾ ਢਿੱਲਾ ਚੱਲ ਰਿਹਾ ਥੋੜ੍ਹਾ ਜਿਹਾ, ਤਾਂ ਇਸ ਕਰਕੇ ਆਪਾਂ ਤਾਂ ਵੀ ਅਰਦਾਸ ਕੀਤੀ ਕਿ ਮਾਲਕ ਤੈਨੂੰ ਤੰਦਰੁਸਤੀ ਦੇਵੇ। ਬਿਰਕ ਸੁੱਖ ਬਾਈ, ਸਤਿ ਸ਼੍ਰੀ ਅਕਾਲ ਆ। ਕਿਉਂਕਿ ਜਦੋਂ ਜਦੋਂ ਵੀ ਕਦੇ ਬੰਦੇ ਢਿੱਲੇ ਮਿੱਸੇ ਹੁੰਦੇ ਤੇ ਆਪਾਂ ਅਕਸਰ ਅਰਦਾਸ ਕਰਦੇ ਹਾਂ, ਪਤਾ ਲੈਣ ਜਾਂਦੇ ਹਾਂ, ਤੇ ਹੁਣ ਬਈ ਉਹਦੇ ਕੋਲ ਤਾਂ ਬੰਦਾ ਕੋਈ ਜਾ ਨਹੀਂ ਸਕਦਾ ਗਾ। ਇੱਕ ਤਾਂ ਆਪਾਂ ਗੱਲਬਾਤ ਇਹ ਥੋੜ੍ਹੀ ਕਰਾਂਗੇ, ਥੋੜ੍ਹੀ ਜਿਹੀ ਗੱਲਬਾਤ ਜਿਹੜੀ ਪੰਚਾਇਤ ਦੇ ਇਲੈਕਸ਼ਨ ਸਰਪੰਚੀ ਦੇ ਆ, ਜਿਹੜੇ ਯਕਦਮ ਕਹਿੰਦੇ ਕੱਛ ਚੋਂ ਮੂਲੀ ਕੱਢ ਮਾਰੀ ਸਰਕਾਰ ਨੇ, ਥੋੜ੍ਹੀ ਜਿਹੀ ਆਪਾਂ ਗੱਲਬਾਤ ਇਹ 'ਤੇ ਕਰਨੀ। ਪਹਿਲੀ ਵਾਰ ਗੱਲਬਾਤ ਕਰਨੀ ਆ ਭਗਵੰਤ ਸਿੰਘ ਮਾਨ ਦੇ ਉੱਤੇ ਵੀ ਜਿਹੜਾ ਬਾਈ ਵਾਰ-ਵਾਰ ਬਿਮਾਰ ਹੋ ਰਿਹਾ ਆ। ਵੀਰੋ, ਆਪਾਂ ਅਰਦਾਸ ਕੀਤੀ ਆ ਇਨਸਾਨੀਅਤ ਦੇ ਤੌਰ ਤੇ ਵੀ ਮਾਲਕ ਇਹਨੂੰ ਤੰਦਰੁਸਤੀ ਦੇਵੇ, ਸੱਚੇ ਪਾਤਸ਼ਾਹ ਇਹਨੂੰ ਤਕੜਾ ਕਰੇ, ਕਿਉਂਕਿ ਜੇ ਤਕੜਾ ਰਹੂਗਾ ਤਾਂ ਫੇਰ ਹੀ ਇਹ ਵੇਖੂਗਾ ਨਾ ਕਿ ਇਹਨੇ ਪੰਜਾਬ ਦੇ ਲੋਕਾਂ ਨਾਲ ਕੀ ਕੁਝ ਕੀਤਾ ਆ, ਇਹਨੇ ਪੰਜਾਬ ਦਾ ਹਾਲ ਕੀ ਕਰਤਾ। ਅੱਜ ਘਰ ਘਰ ਦੇ ਵਿੱਚ ਜਿਹੜੇ ਸੱਥਰ ਵਿਛੇ ਚਿੱਟੇ ਨੇ ਵਿਛਾਏ ਆ, ਹੈ ਉਹਦਾ ਜ਼ਿੰਮੇਵਾਰ ਕੌਣ ਹੈ? ਇਹ ਬੰਦੇ ਅੱਜ ਤੱਕ ਲੱਭ ਕੇ ਨਹੀਂ ਦੇ ਸਕੇ। ਪਹਿਲੇ ਤਾਂ ਉਂਗਲ ਕਰਦੇ ਸੀ ਮਜੀਠੀਆ ਵਾਲੇ ਪਾਸੇ ਨੂੰ ਕਿ ਮਜੀਠੀਆ ਵੇਚਦਾ। ਪੰਜ ਸਾਲ ਕੈਪਟਨ ਦੇ ਲੰਘ ਗਏ ਤੇ ਪੌਣੇ ਤਿੰਨ ਸਾਲ ਇਹਨਾਂ ਦੇ ਲੰਘ ਗਏ, ਅੱਜ ਤੱਕ ਇਹ ਬੰਦਾ ਲੱਭ ਨਹੀਂ ਸਕੇ। ਮੁਖਿੰਦਰ ਭਾਈ, ਸਤਿ ਸ਼੍ਰੀ ਅਕਾਲ। ਕਿਉਂ? ਕਿਉਂਕਿ ਦੁੱਖ ਇਸ ਗੱਲ ਦਾ ਕਿ ਇਹ ਕਹਿੰਦੇ ਵੀ ਅਸੀਂ ਚੌਵੀ ਘੰਟੇ ਫੜ ਕੇ ਅੰਦਰ ਦੇਵਾਂਗੇ, ਆਪਣੀ ਸਰਕਾਰ ਬੰਨ ਦਿਓ, ਤੇ ਲੋਕਾਂ ਨੇ ਇੱਕ ਨਹੀਂ ਬਾਨਵੇਂ ਦਿੱਤੇ ਐਮਐਲਏ, ਬਾਨਵੇਂ ਐਮਐਲਏ ਤਾਂ ਦਿੱਤੇ ਕਿ ਕੋਈ ਕਸਰ ਨਾ ਕੋਈ ਰਹਿ ਜਾਵੇ, ਠੀਕ ਹੈ। ਤੇ ਅੱਜ ਤੱਕ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਚਿੱਟਾ, ਇਹਨਾਂ ਦੋਵਾਂ ਦੇ ਉੱਤੇ ਪੰਜਾਬ ਦੀ ਸਰਕਾਰ ਗੱਲ ਨਹੀਂ ਕਰਨਾ ਚਾਹੁੰਦੀ। ਤੇ ਸਭ ਤੋਂ ਵੱਡੀ ਜਿਹੜੀ ਤਰਾਸ ਦੀ ਮਾਰ ਪਈ ਆ ਸਾਨੂੰ, ਇਸੇ ਕਰਕੇ ਪਈ ਆ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਲਗਾਤਾਰ ਜਾਰੀ ਆ। ਸਰਕਾਰ ਪਰ ਆਪਣੇ ਆਸੇ-ਪਾਸੇ ਪੋਸਟਰਾਂ ਇਸ਼ਤਿਹਾਰਾਂ ਤੋਂ ਬਿਨਾਂ ਹੋਰ ਕੁਝ ਨਹੀਂ ਕਰਦੀ। ਪਿਛਲੇ ਦਿਨੀ ਕਹਿੰਦੇ ਜੀ ਸਰਕਾਰ ਨੇ ਕੋਈ ਫੇਰ ਬਦਲ ਕੀਤੇ ਆ, ਆਪਣੇ ਮੰਤਰੀ ਬਦਲੇ ਆ। ਸਮਝ ਲੋਕਾਂ ਨੂੰ ਇਹ ਨਹੀਂ ਆਈ ਵੀ ਕੀ ਚੱਕਰ ਕੀ ਬਣਿਆ ਆ। ਜਿਹੜੇ ਚੰਗੇ ਬੰਦੇ ਕਹਿੰਦੇ ਕੰਮ ਕਰਦੇ ਸੀਗੇ, ਕਹਿੰਦੇ ਉਹ ਵੀ ਰਗੜਤੇ, ਜਿਨ੍ਹਾਂ ਦੇ ਉੱਤੇ ਇਲਜ਼ਾਮ ਆ, ਜਿਨ੍ਹਾਂ ਨੇ ਭੈੜੇ ਭੈੜੇ ਪਾਪ ਕੀਤੇ ਆ, ਉਹ ਫੇਰ ਬਚ ਗਏ।
ਪਤਾ ਨਹੀਂ ਦਿੱਲੀ ਕੀ ਕਰਦੀ ਆ। ਕਹਿੰਦੇ ਦਿੱਲੀ ਦਾ ਕੋਈ ਬੰਦਾ ਸਹੁੰ ਚੱਕ ਸਮਾਗਮ ਨੂੰ ਨਹੀਂ ਆਇਆ, ਪਰ ਤੁਹਾਨੂੰ ਸਭ ਨੂੰ ਪਤਾ ਕਿ ਜਦੋਂ ਦਾ ਕੇਜਰੀਵਾਲ ਬਾਹਰ ਆਇਆ, ਜਦੋਂ ਉਹਨੇ ਅਸਤੀਫਾ ਦਿੱਤਾ ਆ, ਸਾਡਾ ਮੁੱਖ ਮੰਤਰੀ ਉਦਾਂ ਠੇਡੇ ਜਿਹੇ ਖਾਂਦਾ ਫਿਰਦਾ ਆ, ਕਿਤੇ ਬਹਿ ਜਾਂਦਾ ਆ, ਕਹਿੰਦਾ ਮੈਂ ਫੀਤਾ ਖੁੱਲ ਗਿਆ ਸੀਗਾ। ਸੱਤੀ ਬਾਈ ਸਤਿ ਸ਼੍ਰੀ ਅਕਾਲ ਆ, ਮੈਂ ਤਾਂ ਫੀਤਾ ਬੰਨਣ ਲੱਗਾ ਸੀਗਾ। ਜੇ ਫੀਤਾ ਬੰਨਣ ਲੱਗਾ ਸੀਗਾ ਤੇ ਫਿਰ ਜਸਟ ਫੇਰ ਕੋ ਵਾਪਸ ਚਲਾ ਗਿਆ ਦਿੱਲੀ ਜਾ ਕੇ ਆਪਣਾ ਇਲਾਜ ਕਰਾਉਣ ਵਾਸਤੇ। ਪਰ ਬਾਕੀ ਬਾਈ ਸਾਡਾ ਤਾਂ ਕਿਉਂਕਿ ਅਸੀਂ ਤਾਂ ਖੈਰ ਖਵਾਹ ਆ ਭਗਵੰਤ ਮਾਨ ਸਾਹਿਬ, ਤੁਸੀਂ ਠੀਕ ਆ, ਕਿਸੇ ਦੇ ਐਨ ਐਸ ਏ ਲਾ ਦਿਓ, ਕਿਸੇ ਨੂੰ ਪੰਜਾਬ ਦੀ ਜੇਲ੍ਹ ਚੋਦਾਂ ਬੰਦ ਕਰਾ ਦਿਓ, ਠੀਕ ਹੈ, ਕਿਸੇ ਦੇ ਉੱਤੇ ਝੂਠੇ ਪਰਚੇ ਪਾ ਦਿਓ, ਇਹ ਤਾਂ ਹੁਣ ਤੁਹਾਡਾ ਕਰਤੱਵ ਆ। ਇਹ ਤਾਂ ਹੁਣ ਜੋ ਤੁਸੀਂ ਬੀਜਿਆ ਆ ਤੁਸੀਂ ਵੱਢੋਗੇ, ਕਿਉਂਕਿ ਹੁਣ ਜਿਹੜੀ ਤੁਹਾਡੀ ਛਵੀ ਸੀ ਪੰਜਾਬ ਦੇ ਵਿੱਚ, ਮੈਨੂੰ ਲੱਗਦਾ ਨਹੀਂ ਕਿ ਹੁਣ ਪਹਿਲਾਂ ਵਾਲੀ ਗੱਲ ਰਹਿ ਗਈ ਆ। ਗੁਰਦੀਪ ਭਾਈ ਸਤਿ ਸ਼੍ਰੀ ਅਕਾਲ। ਕਿਉਂਕਿ ਜਿਹੜੇ ਤੁਹਾਡੇ ਭਮੱਕੜ ਸੀਗੇ ਉਹਦਾ ਜਿਹੜੇ ਖੁੱਡਾਂ 'ਚ ਵਾਰਤੇ ਤੁਸੀਂ, ਦੂਜੀ ਪਾਰਟੀਆਂ 'ਚੋਂ ਭਾਵੇਂ ਡਿੰਪੀ ਆ ਗਿਆ, ਭਾਵੇਂ ਆ ਭਗਤ ਆ ਗਿਆ, ਉਹ ਮੰਤਰੀ ਬਣ ਗਏ, ਉਹ ਇਲੈਕਸ਼ਨ ਲੜ ਰਹੇ ਆ, ਹੈਂ ਰਿੰਕੂ ਲਿਆਂਦਾ ਕਿ ਉਹ ਇਲੈਕਸ਼ਨ ਲੜ ਕੇ ਐਮਪੀ ਬਣਾਤਾ। ਜਿਹੜੇ ਤੁਹਾਡੇ ਵਿਚਾਰੇ ਦਰੀਆਂ ਝਾੜਨ ਵਾਲੇ, ਕੁਰਸੀਆਂ ਝਾੜਨ ਵਾਲੇ, ਜਿਹੜੇ ਮਿਲੋ ਕੇ ਜਿੰਦਾਬਾਦ ਕਰਨ ਵਾਲੇ ਸੀਗੇ, ਉਹ ਤਾਂ ਵਿਚਾਰੇ ਹੁਣ ਖੁੱਡਾਂ 'ਚ ਵਾਰ ਦਿੱਤੇ। ਤੇ ਇਹ ਸਰਪੰਚੀ ਦੇ ਵਿੱਚ ਵੀ ਬਾਈ ਇਹੀ ਕੁਝ ਹੀ ਹੋਣਾ ਆ, ਜਿਹੜੇ ਅਕਾਲੀ ਤੇ ਕਾਂਗਰਸ ਵਿੱਚੋਂ ਆਏ ਆ ਉਹੀ ਬੰਦੇ ਅੱਗੇ ਆਗੂ ਫੇਰ ਬਣਨੇ ਆ। ਹੁਣ ਉਹ ਸੀਨੀਅਰ ਆਗੂ ਆ, ਪਰ ਤੁਹਾਡੇ ਨਾਲ ਭਰਾਵੋ ਕਹਿੰਦੇ ਦੇਖੋ ਅਕਤੂਬਰ ਦੇ ਵਿੱਚ ਹੁਣ ਝੋਨਾ ਵੱਢਿਆ ਜਾਣ ਲੱਗ ਪਿਆ, ਹੁਣ ਕੰਮ ਹੋਣਾ ਆ, ਝੋਨਾ ਵੀ ਵੱਢਣਾ ਆ, ਫਿਰ ਕਣਕ ਵੀ ਬੀਜਣੀ ਆ। ਤੇ ਹੁਣ ਸਰਕਾਰ ਨੇ ਇਹ ਲਿਆ ਕੇ ਡੰਡਾ ਵੀ ਫਸਾ ਦਿੱਤਾ, ਕਿਉਂਕਿ ਇਹ ਪੰਜ ਸਾਲਾਂ ਬਾਅਦ ਇੱਕ ਇਲੈਕਸ਼ਨ ਹੁੰਦਾ ਪੰਜਾਬ ਦੇ ਵਿੱਚ ਕਿ ਜਿਹੜਾ ਮਾਹੌਲ ਦੇਖਣਾ ਹੁੰਦਾ ਆ ਕਿ ਇੱਥੇ ਬਹੁਤ ਸਾਰੀਆਂ ਰਸਵਾਈਆਂ ਹੁੰਦੀਆਂ, ਲੋਕੀ ਮੰਨਦੇ ਆ, ਤਰਲੇ ਮਿੰਨਤਾਂ ਹੁੰਦੇ ਆ, ਭਾਈਚਾਰਕ ਸਾਂਝ ਕਈ ਜਗ੍ਹਾ ਮਜ਼ਬੂਤ ਹੁੰਦੀ ਆ ਤੇ ਕਈ ਜਗ੍ਹਾ ਕਮਜ਼ੋਰ ਹੁੰਦੀ ਆ। ਪਰ ਜੇ ਸਰਕਾਰ ਕੋਈ ਮਹੀਨਾ ਡੇਢ ਮਹੀਨਾ ਅੱਗੇ ਲੈ ਜਾਂਦੀ, ਨਵੰਬਰ ਪੰਦਰਾਂ ਤੱਕ ਲੈ ਜਾਂਦੀ, ਤੇ ਸਾਰੇ ਭਰਾ ਹੀ ਇੰਜੋਏ ਕਰ ਲੈਂਦੇ, ਕਿਉਂਕਿ ਬਈ ਉਹਨਾਂ ਜਿਹੜੇ ਬੰਦੇ ਵਿਚਾਰਿਆਂ ਨੇ ਆਸ ਰੱਖੀ ਹੁੰਦੀ ਆ ਵੀ ਸਰਪੰਚੀ ਦੇ ਵਿੱਚੋਂ ਕੁਛ ਨਾ ਕੁਛ ਆਪਾਂ ਨੂੰ ਸੇਵਾ ਪਾਣੀ ਹੋਊਗੀ, ਇੱਜ਼ਤ ਮਾਣ ਹੋਊਗਾ, ਉਹ ਤਾਂ ਫਿਰ ਬਾਈ ਟਾਈਮ ਨਿਕਲ ਗਿਆ ਨਾ ਅਗਲਿਆਂ ਦੇ। ਹੁਣ ਬੰਦਾ ਝੋਨਾ ਵੱਢੂਗਾ, ਮੰਡੀ 'ਚ ਕਈ ਬੰਦੇ ਪੱਲੇਦਾਰੀ ਕਰਦੇ ਹੋਣਗੇ, ਕਈ ਬੰਦੇ ਸ਼ੈਲਰਾਂ 'ਚ ਕੰਮ ਕਰਦੇ ਹੋਣਗੇ, ਕਈ ਬੰਦੇ ਖੇਤ 'ਚ ਟਰੈਕਟਰ ਚਲਾ ਕੇ ਕਣਕ ਦਾ ਜਗ੍ਹਾ ਬਣਾਉਂਦੇ ਹੋਣਗੇ, ਹੈਂ ਕਣਕ ਬੀਜਦੇ ਹੋਣਗੇ। ਤੇ ਸਰਕਾਰ ਦੇ ਕੋਲ ਕੀ ਐਡੀ ਕਿਹੜੀ ਘਰਾੜੀ 'ਚ ਬਾਂਹ ਆਈ ਸੀਗੀ ਕਿ ਪੰਦਰਾਂ ਅਕਤੂਬਰ ਨੂੰ ਹੀ ਚੋਣਾਂ ਆ। ਹਾਲਾਂਕਿ ਇਹਦੇ ਪੰਜਾਬ 'ਚ ਹਜੇ ਪੰਜ ਜ਼ਿਮਨੀ ਚੋਣਾਂ ਹੋਈਆਂ ਆ, ਕਿਉਂਕਿ ਡਾਕਟਰ ਸੁੱਖੀ ਵਾਲੀ ਵੀ ਸੀਟ ਖਾਲੀ ਹੋ ਜਾਣੀ ਆ, ਪੰਜ ਜ਼ਿਮਨੀ ਚੋਣਾਂ ਹੋਣੀਆਂ ਆ। ਤੇ ਪਹਿਲਾਂ ਉਦੋਂ ਪਹਿਲਾਂ ਪੰਜਾਬ ਦੀ ਇਸ ਕਹਿੰਦੇ ਨਾ ਕਿ ਅਣਘੜਤ ਸਰਕਾਰ ਨੇ ਕੋਈ ਸੋਚਿਆ ਨਹੀਂ ਆਪਣੇ ਬਾਰੇ 'ਚ। ਜਿਹੜੇ ਪਿੰਡਾਂ 'ਚ ਤਿੰਨ ਤਿੰਨ ਚਾਰ ਚਾਰ ਬੰਦੇ ਸਰਪੰਚੀ ਦੇ ਚਾਹਵਾਨ ਆ, ਹੁਣ ਸਰਪੰਚ ਇੱਕ ਬਣਨਾ ਆ। ਇਹਨਾਂ ਦੀ ਪਾਰਟੀ ਵਿੱਚ ਅਕਾਲੀਆਂ ਚੋਂ ਆਏ ਬੰਦੇ ਉਹ ਵੀ ਚਾਹਵਾਨ ਆ, ਕਾਂਗਰਸ ਚੋਂ ਆਏ ਉਹ ਵੀ ਚਾਹਵਾਨ ਆ, ਕਈ ਬੀਜੇਪੀ ਚੋਂ ਆਏ ਉਹ ਵੀ ਚਾਹਵਾਨ ਆ। ਤੇ ਜਿਹੜੇ ਇਹਨਾਂ ਦੀ ਆਪਣੀ ਪਾਰਟੀ ਦੇ ਬੁਲਾਰੇ ਆ, ਜਿਹੜੇ ਜਿਹੜੇ ਲੋਕਾਂ ਤੋਂ ਗਾਲਾਂ ਲੈਂਦੇ ਫਿਰਦੇ ਆ, ਜਿਹੜੇ ਲੋਕਾਂ ਤੋਂ ਲਾਹਨਤਾਂ ਲੈਂਦੇ ਫਿਰਦੇ ਵਿਚਾਰੇ, ਕਿਉਂਕਿ ਹੁਣ ਕੋਈ ਭਾਵੇਂ ਭਗਵੰਤ ਮਾਨ ਨੇ ਐਨ ਐਸ ਏ ਲਾਈ ਆ, ਪਰ ਜਿਹੜਾ ਵਰਕਰ ਖੜਾ ਉਹਨੇ ਤੁਹਾਡੀ ਪਾਰਟੀ ਨੇ ਆਹ ਕੀਤਾ, ਤੁਹਾਡੀ ਸਰਕਾਰ ਨੇ ਆਹ ਕੀਤਾ। ਜਿਹੜਾ ਭੁਗਤਦਾ ਉਹ ਵਰਕਰ ਭੁਗਤਦਾ, ਜਿਹੜਾ ਮੋੜਾਂ ਤੇ ਬੈਠਾ, ਸੱਥਾਂ ਤੇ ਬੈਠਾ। ਪਰ ਉੱਥੇ ਦਿੱਲੀ ਤੱਕ ਜਾਂ ਚੰਡੀਗੜ੍ਹ ਤੱਕ ਤਾਂ ਗੱਲਾਂ ਪਹੁੰਚਦੀਆਂ ਹੀ ਹੋਣੀਆਂ, ਕਿਉਂਕਿ ਹੁਣ ਤਾਂ ਸਰਕਾਰ ਦੇ ਕੰਨ ਤੇ ਜਿਹੜੇ ਬੁੱਲ ਆ ਬਿਲਕੁਲ ਬੰਦ ਹੋ ਚੁੱਕੇ ਆ। ਪਰ ਕਿਉਂਕਿ ਹੁਣ ਸਰਕਾਰ ਹੀ ਅਸਲ 'ਚ ਆਪ ਬਿਲਕੁਲ ਵੀ ਕਹੀਏ ਆਪਾਂ ਬਿਮਾਰ ਹੋ ਚੁੱਕੀ ਆ। ਹੁਣ ਤਾਂ ਸਰਕਾਰ ਵਿਚਾਰੀ ਕੀ ਕਰੇ, ਹੁਣ ਕਿਹਨੂੰ ਕਵੇ ਦੋਸ਼ ਦੇਵੇ। ਹੁਣ ਤਾਂ ਸਰਕਾਰ ਬਿਲਕੁਲ ਕਹਿੰਦੇ ਹੁੰਦੇ ਨਾ ਵੀ ਉਹ ਵੈਂਟੀਲੇਟਰ ਤੇ ਹੁੰਦੀ, ਕਿਆ ਤੇ ਹੁੰਦੀ, ਉਹ ਜਿਹੜਾ ਸਭ ਲਾਉਂਦੇ ਹੁੰਦੇ ਉਹ ਆਕਸੀਜਨ ਜੀ। ਹੁਣ ਤਾਂ ਸਰਕਾਰ ਨੂੰ ਆਪ ਨੂੰ ਬੂਸਟ ਚਾਹੀਦਾ ਆ। ਹੁਣ ਪੰਜ ਮੰਤਰੀ ਬਦਲੇ ਆ, ਬੂਸਟ ਫੇਰ ਨਹੀਂ ਮਿਲਿਆਗਾ। ਕਿਉਂ? ਕਿਉਂਕਿ ਜਿਹੜੇ ਕੰਮ ਹੋਏ ਆ ਉਹ ਪੰਜਾਬ ਦੀ ਧਰਤੀ ਤੇ ਪਹਿਲਾਂ ਕਦੇ ਨਹੀਂ ਹੋਏ। ਇਹ ਵੀ ਹੁਣ ਸੱਤਰ ਸਾਲਾਂ ਦੇ ਜਿਹੜੇ ਰਿਕਾਰਡ ਦੇ ਵਿੱਚ ਇਹ ਪਹਿਲੀ ਵਾਰੀ ਹੋਇਆ ਹੋਣਾ ਆ ਕਿ ਜਿਹੜਾ ਕੁਛ ਇਹ ਕੁਝ ਕਰ ਰਹੇ ਆ, ਕਿਉਂਕਿ ਅੱਜ ਤੱਕ ਬਾਕੀ ਪਾਰਟੀਆਂ ਨੇ ਆਪਣੇ ਬੰਦੇ, ਆਪਣੇ ਲੋਕ, ਆਪਣੇ ਲੀਡਰ ਬਣਾਏ ਆ, ਤੇ ਇਹ ਪਾਰਟੀ ਜਿਹੜੀ ਮੰਗ ਮੇ ਲੈ ਕੇ ਆਉਂਦੀ ਆ, ਜਿਹੜੀ ਮੰਗ ਕੇ ਲਿਆਉਂਦੀ ਆ ਵੀ ਹਾਂਜੀ ਤੂੰ ਵਰਕਰ ਤਾਂ ਦੇਖੇ ਆ, ਆ ਦੋ ਨੰਬਰ ਤਿੰਨ ਨੰਬਰ ਦੇਖੇ ਆ, ਪਰ ਇਹ ਟੌਪ ਲੈਵਲ ਤੇ ਮੰਗ ਕੇ ਬੰਦੇ ਲੈ ਕੇ ਆਉਂਦੇ ਆ। ਤੁਸੀਂ ਮਹਿਸੂਸ ਕਰ, ਮੈਂ ਇਹਨੂੰ ਕਹੋਗੇ ਠੀਕ ਆ, ਮੈਂ ਸਰਕਾਰ ਦੀ ਬਹੁਤ ਜ਼ਿਆਦਾ ਗੱਲਬਾਤ ਕਰਦਾ ਰਹਿੰਦਾ ਆ, ਹੁਣ ਆਪਾਂ ਛੱਡੀ ਆ ਕਰਨੀ, ਕਿਉਂਕਿ ਹੁਣ ਇਹਨਾਂ ਦੇ ਜਦੋਂ ਕਹਿੰਦੇ ਹੁੰਦੇ ਬੰਦਾ ਉੱਥੇ ਜਾ ਕੇ ਪਹੁੰਚ ਜਾਵੇ ਫਿਰ ਕਾਹਦੀ ਗੱਲ ਕਰਨੀ ਹੁੰਦੀ ਆ। ਪਰ ਜਿਹੜੇ ਹੁਣ ਇਹਨਾਂ ਦੇ ਐਮ ਐਲ ਏ ਆ, ਇਹ ਜਿਹੜੇ ਅਕਾਲੀ ਦਲ ਦੇ ਮੰਨ ਲਓ ਕਹਿ ਦਈਏ ਆਪਾਂ ਤਿੰਨ ਤੀਜੀ ਲਾਈਨ ਦੇ ਬੰਦੇ ਸੀਗੇ, ਇੱਕ ਦੋ ਜਿਹੜੀ ਤੀਜੀ ਲਾਈਨ ਦੇ ਬੰਦੇ ਸੀਗੇ, ਇਹਨਾਂ ਦੇ ਜਿਹੜੇ ਐਮ ਐਲ ਏ ਆ ਇਸ ਟਾਈਮ ਤੇ ਉਸ ਕੈਟਾਗਰੀ ਵਿੱਚ ਆ। ਨਹੀਂ ਤਾਂ ਸਵੇਰੇ ਫੋਨ ਲਾ ਕੇ ਕਿਸੇ ਨੂੰ ਪੁੱਛ ਲਓ ਜੋ ਵੀ ਬਈ ਆ ਨਿੱਕਾ ਜਿਹਾ ਕੰਮ ਆ, ਭਾਵੇਂ ਕਿਸੇ ਪ੍ਰਿੰਸੀਪਲ ਤੋਂ ਸਾਈਨ ਕਰਾਉਣੇ ਹੋਣ, ਭਾਵੇਂ ਕਿਸੇ ਪਟਵਾਰੀ ਤੋਂ ਕੁਛ ਕਰਾਉਣਾ ਹੋਵੇ। ਗੁਰਜੰਟ ਸਿੰਘ ਕੋਈ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਬਾਈ ਕੋਈ ਕੰਮ ਹੋਵੇ ਠੀਕ ਹੈ, ਫਿਰ ਉਹ ਸਰਕਾਰ ਦਾ ਕੀ ਫਾਇਦਾ ਹੈ ਜਿਹੜੀ ਸਰਕਾਰ ਆਪਣੇ ਵਰਕਰਾਂ ਦੀ ਬਾਂਹ ਨਾ ਫੜੇ, ਆਪਣੇ ਲੋਕਾਂ ਦੀ ਸਪੋਰਟ ਨਾ ਕਰੇ, ਆਪਣੇ ਲੋਕਾਂ ਨੂੰ ਲੀਡਰ ਨਾ ਬਣਾਵੇ। ਹੁਣ ਜੇ ਥਾਣੇ ਦਰਬਾਰੇ ਜਾ ਕੇ ਮੇਰੇ ਪਿੰਡ ਦਾ ਜਾਂ ਕੋਈ ਗੁਆਂਢੀ ਪਿੰਡ ਦਾ ਮੁੰਡਾ ਜਿਹੜਾ ਇਸ ਪਾਰਟੀ 'ਚ ਬੜੇ ਚਾਵਾਂ ਨਾਲ ਜੁੜਿਆ ਸੀਗਾ, ਉਦੋਂ ਲੋਕ ਕਹਿੰਦੇ ਸੀਗੇ ਉਹ ਟੋਪੀ ਵਾਲਿਓ ਤੁਸੀਂ ਕਿੱਥੇ ਤੁਰੇ ਫਿਰਦੇ ਆ, ਹੈਂ ਉਹ ਝਾੜੂ ਵਾਲਿਓ, ਉਦੋਂ ਝੇਡਾਂ ਕਰਦੇ ਸੀਗੇ। ਜਿਹੜੇ ਬੰਦੇ ਅੱਜ ਮੇਰੇ ਪਿੰਡ, ਮੈਂ ਆਪਣੇ ਪਿੰਡ ਦੱਸ ਦਿੰਦਾ, ਜਿਹੜੇ ਮੇਰੇ ਪਿੰਡ ਦੇ ਸੀਨੀਅਰ ਆਗੂ ਆ ਇਸ ਟਾਈਮ ਤੇ, ਉਹ ਕਹਿੰਦੇ ਅਸੀਂ ਆਮ ਆਦਮੀ ਪਾਰਟੀ ਵਿੱਚ ਸੀਨੀਅਰ ਆਗੂ ਹੈਂ, ਤੇ ਜਿਹੜਾ ਮੇਰੇ ਵਰਗਾ ਜਾਂ ਮੇਰੇ ਨਾਲ ਦੇ ਹੋਰ ਸੀ ਵਿਚਾਰੇ, ਉਹ ਕਿਸੇ ਗਿਣਤੀ 'ਚ ਨਹੀਂ ਆਉਂਦੇ। ਕਿ ਹੁਣ ਇਹ ਇਕੱਲੇ ਮੇਰੇ ਪਿੰਡ ਦੀ ਨਹੀਂ, ਘਰ ਘਰ ਦੀ ਕਹਾਣੀ, ਪਿੰਡ ਪਿੰਡ ਦੀ ਕਹਾਣੀ ਆ। ਹੁਣ ਸਰਪੰਚ ਦੇ ਵਿੱਚ ਵੀ ਆਹ ਕੁਝ ਹੀ ਹੋਣਾ, ਪਰ ਜਿਨ੍ਹਾਂ ਨੇ ਬਾਈ ਗੱਡੀਆਂ ਭੰਨੀਆਂ, ਲੋਕਾਂ ਤੋਂ ਗਾਲਾਂ ਲਈਆਂ, ਲਾਹਨਤਾਂ ਖੱਟੀਆਂ, ਤੇ ਭਗਵੰਤ ਮਾਨ ਸਾਹਿਬ ਉਹਨਾਂ ਦਾ ਕੀ ਕਸੂਰ ਆ ਹੈਂ? ਹੁਣ ਗਿੱਦੜਬਾਹੇ ਦੇ ਇਲੈਕਸ਼ਨ ਦੇ ਵਿੱਚ ਕਿੰਨੇ ਬੰਦੇ ਉੱਥੇ ਇਹਨਾਂ ਕੋਲੇ ਵਰਕਰ ਜਿਹੜੇ ਕਾਬਲ ਆ, ਠੀਕ ਹੈ ਨਾ, ਜਿਹੜੇ ਚੰਗੇ ਬੰਦੇ ਆ, ਜਿਹੜੇ ਇਮਾਨਦਾਰ ਬੰਦੇ ਆ, ਜਿਹੜੇ ਕੰਮ ਕਰਦੇ ਉੱਥੇ, ਤੇ ਉਹ ਹਟਾ ਕੇ ਤੇ ਡਿੰਪੀ ਢਿੱਲੋਂ ਟਿਕਟ ਦੇਣੀ ਇਹਨਾਂ ਨੇ ਬੰਦਿਆਂ ਨੇ। ਤੇ ਡਿੰਪੀ ਢਿੱਲੋਂ ਇੱਕ ਟਾਈਮ ਤੇ ਇਹ ਗੱਲ ਕਹਿੰਦਾ ਸੀਗਾ ਕਿ ਮੈਂ ਗਿੱਦੜਬਾਹੇ ਦੇ ਵਿਕਾਸ ਵਾਸਤੇ ਜਦੋਂ ਸੁਖਬੀਰ ਬਾਦਲ ਦੇ ਕੋਲ ਗਿਆ, ਸੁਖਬੀਰ ਨੂੰ ਕਿਹਾ, ਸੁਖਬੀਰ ਮੈਨੂੰ ਮੋੜਿਆ ਹੀ ਨਹੀਂ, ਮੈਂ ਜਿਹੜੀ ਚੀਜ਼ ਮਰਜ਼ੀ ਮੰਗ ਲਿਆਂਦੀ, ਠੀਕ ਹੈ। ਤੇ ਉਸ ਤੋਂ ਬਾਅਦ 'ਚ ਜਦੋਂ ਪਾਰਟੀ ਛੱਡ ਦਿੱਤੀ ਤੇ ਆਮ ਆਦਮੀ ਪਾਰਟੀ ਵਿੱਚ ਆ ਗਿਆ ਤੇ ਕਹਿੰਦਾ ਜੀ ਗਿੱਦੜਬਾਹੇ ਦਾ ਨਰਕ ਨਿਕਲਿਆ ਹੀ ਨਹੀਂ, ਗਿੱਦੜਬਾਹੇ ਦੇ ਨਰਕ ਕੱਢਣਾ ਆ।
ਵੀ ਮਾਂ ਦਿਆ ਪੁੱਤਾ, ਪੱਚੀ ਤੀਹ ਸਾਲ ਦਾ ਤੂੰ ਇੱਥੇ ਇਲੈਕਸ਼ਨ ਲੜਦਾ ਆਉਣਾ ਆ, ਹੈ ਭਾਵੇਂ ਤੂੰ ਹਰਦਾ ਹੀ ਆ, ਸਰਕਾਰ ਦੋ ਟਰਮ ਰਹੀ ਉੱਥੇ, ਤੇ ਤੂੰ ਸਰਕਾਰ ਤੋਂ ਪੈਸੇ ਲੈ ਕੇ ਜੇ ਕੋਹੜ ਨਹੀਂ ਕੱਢ ਸਕਿਆ, ਜੇ ਨਰਕ ਨਹੀਂ ਕੱਢ ਸਕਿਆ, ਲੋਕਾਂ ਦੀਆਂ ਗਲੀਆਂ ਨਾਲੀਆਂ ਨਹੀਂ ਬਣਾ ਸਕਿਆ, ਤੇ ਹੁਣ ਤੂੰ ਇਹ ਸਰਕਾਰ ਦੇ ਵਿੱਚ, ਜਿਹੜੀ ਸਰਕਾਰ ਤਾਂ ਹੈ ਪਰ ਪਤਾ ਨਹੀਂ ਸਰਕਾਰ ਹੈ ਕਿਹਨਾਂ ਦੀ। ਇਹ ਅਮਨ ਸ਼ਾਹ ਦੀ ਸਰਕਾਰ ਆ, ਇਹ ਮੋਦੀ ਦੀ ਸਰਕਾਰ ਆ, ਇਹ ਕੇਜਰੀਵਾਲ ਦੀ ਸਰਕਾਰ ਆ, ਕਿ ਭਗਵੰਤ ਮਾਨ ਦੀ ਸਰਕਾਰ ਆ, ਕਿ ਸਰਕਾਰ ਕਿਹਦੀ ਆ, ਕੋਈ ਪਤਾ ਨਹੀਂਗਾ। ਕਟਾਰੂ ਚੱਕ ਵਰਗੇ ਇੱਥੇ ਆ, ਹੈਂ, ਬਤੇ ਦੂਜੇ ਆ ਜਿਹੜਾ ਸੀਗਾ ਆਪਣਾ ਬਲਕਾਰ ਸਿੰਘ ਵਰਗੇ ਇੱਥੇ ਆ, ਇੱਕ ਉਹ ਅਬੋਹਰ ਵਾਲ ਦਾ ਸੀਗਾ, ਠੀਕ ਹੈ ਨਾ ਵੀਰੋ, ਤੁਸੀਂ ਜਾਣਦੇ ਹੋਵੋਗੇ ਉਸ ਨੂੰ ਵੀ, ਜਿਹੜਾ ਕਹਿੰਦਾ ਸੀ ਰਾਸ਼ਨ ਕਾਰਡ ਫੇਰ ਬਣੂਗਾ, ਪਹਿਲਾਂ ਮੇਰੇ ਬੈਡਰੂਮ ਦੇ ਵਿੱਚ ਚੱਲ, ਠੀਕ ਆ, ਉਹ ਇੱਥੇ ਆ। ਤੇ ਇਹ ਲੋਕ ਦੱਸੋ ਮੈਨੂੰ ਕਿ ਹੁਣ ਆਪਾਂ ਜਿਹੜੇ ਭਰਾ ਗੁੱਸਾ ਕਰਦੇ ਰਹਿੰਦੇ ਆ ਕਿ ਬਾਈ ਤੁਸੀਂ ਸਰਕਾਰ ਦੀ ਨਿੰਦਿਆ ਕਰਦੇ ਆ, ਲੈ ਹੁਣ ਦੱਸੋ ਬਾਈ ਤੁਸੀਂ, ਤੁਹਾਨੂੰ ਕੋਈ ਮੈਂਬਰ ਬਣਾਊਗਾ, ਤੁਹਾਨੂੰ ਕੋਈ ਸਰਪੰਚ ਬਣਾਊਗਾ? ਦੱਸ ਦਿਓ ਮੇਰੇ ਭਰਾ ਤੁਸੀਂ, ਠੀਕ ਹੈ। ਆ ਹੁਣ ਕਿਉਂ? ਕਿਉਂਕਿ ਕਹਿਣਾ ਤਾਂ ਪੈਂਦਾ ਕਿ ਆਪਣੇ ਵਰਗੇ ਕਈ ਭੈਣ ਭਰਾ ਹੈਗੇ ਆ ਜਿਹੜੇ ਬਈ ਹਾਅ ਦਾ ਨਾਅਰਾ ਮਾਰਦੇ। ਹੁਣ ਇਹਦਾ ਹੁਣ ਦੁਆ ਕਰ ਸਕਦੇ ਆ, ਅਰਦਾਸ ਕਰ ਸਕਦੇ ਆ ਬਾਈ ਕਿ ਸੱਚੇ ਪਾਤਸ਼ਾਹ ਤੁਹਾਨੂੰ ਸੁਮੱਤ ਬਖਸ਼ੇ, ਤੁਹਾਨੂੰ ਵੀ ਮੁੱਖ ਮੰਤਰੀ ਨੂੰ ਅਕਲ ਦੇਵੇ, ਉਹਦਾ ਕੋਈ ਦਿਲ ਵੱਡਾ ਹੋਵੇ, ਉਹਨੂੰ ਪਤਾ ਕਿ ਲੀਡਰ ਵੱਡੇ ਕਰਨੇ ਆ। ਉਹਨੂੰ ਤਾਂ ਇਹ ਆ ਕਿ ਜੇ ਵੱਡਾ ਨਾ ਕਿਤੇ ਹੋ ਜੇ, ਕੁਲਤਾਰ ਸਿੰਘ ਸੰਧਵਾਂ ਕਿਤੇ ਵੱਡਾ ਨਾ ਹੋ ਜਾਵੇ, ਹੈਂ, ਇਹਦੀ ਖਬਰ ਨਹੀਂ ਮਿਲਦੀ, ਉਹਦੀ ਖਬਰ ਰੋਕਤੀ। ਦੱਸੋ ਖਬਰ ਲੱਗਣੀ ਬੰਦੇ ਦੀ, ਉਹ ਰੁਕਵਾ ਦੇਣੀ ਯਾਰ, ਦੱਸੋ ਕਿੱਥੇ ਜਾਊ ਗੱਲ, ਠੀਕ ਹੈ। ਫਿਰ ਹੁਣ ਮੀਤ ਹੇਰ ਸੀਗਾ, ਮੁੰਡਾ ਚੰਗਾ ਸੀਗਾ, ਉਹਨੂੰ ਚੱਕ ਕੇ ਇਲੈਕਸ਼ਨ ਲੜਾਤਾ ਵੀ ਚੱਲ ਭਾਈ ਤੂੰ ਇੱਧਰ ਮੈਂ ਨਿਕਲ ਜਾ ਆਪਣੇ, ਹੈਂ। ਪਰ ਫੇਰ ਦੇਖੋ ਭਰਾਵੋ ਕਿੰਨੇ ਬੰਦੇ ਚੁਣੇ ਉਹਨੇ ਜਿਹੜੇ ਐਂ ਬਣਾਏ ਵੀ ਚੱਲ ਭਾਈ ਚੱਲ। ਡਾਕਟਰ ਗਾਂਧੀ ਸਾਹਿਬ ਰੱਖ ਲਓ ਤੁਸੀਂ, ਸੁਖਪਾਲ ਖਹਿਰਾ ਰੱਖ ਲਓ, ਛੋਟੇਪੁਰ ਰੱਖ ਲਓ, ਉਹ ਭਾਈ ਬਲਦੀਪ ਸਿੰਘ ਹੋਣੀ ਸੀਗੇ, ਭਾਈ ਮਨਜੀਤ ਸਿੰਘ ਹੋਣੀ ਸੀਗੇ, ਫਿਰ ਕਿੰਨੇ ਬੰਦੇ ਸੀਗੇ ਐਂ ਇਕੱਲੇ ਇਕੱਲੇ ਕੱਢੇ। ਤੇ ਅੱਜ ਵੇਖ ਲੈ ਭਗਵੰਤ ਸਿਆਂ ਵੀ ਲੋਕ ਫਿਰ ਵੀ ਅਰਦਾਸਾਂ ਤੇਰੇ ਤੇ ਕਰੀ ਜਾਂਦੇ ਆ, ਪਰ ਤੈਨੂੰ ਅੱਜ ਮੰਜੇ ਦੇ ਨਾਲ ਹੀ ਲੱਗਾ ਪਿਆ ਪਤੰਦਰਾ, ਹੈਂ, ਅੱਜ ਤੋਂ ਮੰਜੇ ਤੋਂ ਉੱਠਣ ਨੂੰ ਤਿਆਰ ਨਹੀਂਗਾ। ਕੁਰਸੀ ਸਦੀਵੀ ਨਹੀਂ ਹੁੰਦੀ, ਸੱਤਾ ਸਦੀਵੀ ਨਹੀਂ ਹੁੰਦੀ ਭਰਾਵੋ, ਠੀਕ ਹੈ ਨਾ। ਜਦੋਂ ਦੀ ਇਹ ਸਰਕਾਰ ਆਈ ਹੈ, ਇਹਨੇ ਲੋਕਾਂ ਨੂੰ ਕੁੱਟਿਆ, ਮਾਰਿਆ ਤੇ ਲਤਾੜਿਆ। ਦੋ ਸਾਲ ਹੋ ਗਏ ਆ ਆਹ ਮੇਰੀ ਆਈਡੀ ਨੂੰ, ਦੋ ਸਾਲ ਹੋ ਗਏ ਹੈ, ਪਹਿਲ ਬਲੈਕ ਲਿਸਟ ਕੀਤੀ ਵੀ ਆ, ਨਾ ਕੋਈ ਰੀਚ ਆ, ਨਾ ਕੋਈ ਕਦੇ ਵੀ ਨਹੀਂ ਜਾ ਸਕਦਾਗਾ। ਪਰ ਅਸੀਂ ਵੀ ਢੀਠ ਬੰਦੇ ਆ ਕਿ ਅਸੀਂ ਫਿਰ ਵੀ ਬੋਲਦੇ ਆ ਕਿ ਵੀ ਹਾਂ ਬੋਲੋ ਯਾਰ, ਕੋਈ ਗੱਲ ਨਹੀਂ। ਕਿਉਂ? ਕਿਉਂਕਿ ਇਹਨਾਂ ਨੂੰ ਹੁਣ ਹੋ ਗਿਆ, ਹੁਣ ਮਾਲੀ ਚੱਕ ਕੇ ਵਿਚਾਰਾ ਬਜ਼ੁਰਗ ਉਮਰੇ, ਠੀਕ ਹੈ ਨਾ, ਬਜ਼ੁਰਗ ਉਮਰੇ ਚੱਕ ਕੇ ਜੇਲ੍ਹ 'ਚ ਮਾਰਿਆ। ਕਿਉਂ? ਉਹ ਸਰਕਾਰ ਨੂੰ ਕਹਿੰਦਾ ਸੀਗਾ ਕਿ ਆਹ ਕੰਮ ਤੁਹਾਡੇ ਗਲਤ ਆ। ਕਈ ਬੰਦੇ ਦੀ ਫਿਤਰਤ ਹੁੰਦੀ ਆ, ਉਹ ਬਾਈ ਥੋੜੇ ਕਿ ਕੌੜੇ ਸ਼ਬਦ ਬੋਲਦੇ ਆ। ਜਦੋਂ ਕਿਸੇ ਨੂੰ ਕਿਸੇ ਦੀ ਕਾਨ ਨਾ ਹੋਵੇ, ਕਿਸੇ ਨਾ ਕਿਸੇ ਕੋਲ ਲੈਣਾ ਨਾ ਹੋਵੇ, ਅਗਲਾ ਜੋ ਮਰਜ਼ੀ ਬੋਲੇ। ਦੇਸ਼ ਆਜ਼ਾਦ ਹੋਇਆ, ਦੇਸ਼ ਆਜ਼ਾਦੀ ਦੇ ਵਿੱਚ ਆ। ਅੱਕੀ ਦੀ ਸਤਿ ਸ਼੍ਰੀ ਅਕਾਲ ਜੀ। ਪਰ ਦੁੱਖ ਇਹ ਗੱਲ ਦਾ ਕਿ ਜਿਵੇਂ ਅੱਠ ਵਜੇ ਜਾ ਕੇ ਖਰੜ ਦੀ ਪੁਲਿਸ ਜਾਂਦੀ ਆ, ਇਹ ਉਹੀ ਖਰੜ ਦੀ ਪੁਲਿਸ ਸੀਗੀ ਜਿਹਨੇ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਾਈ ਆ।
ਉਹ ਇਹਨਾਂ ਦੇ ਪਤਾ ਨਹੀਂ ਕੀ ਲੱਗਦੇ ਬਈ। ਜੱਸੀ ਬਈ, ਸਤਿ ਸ਼੍ਰੀ ਅਕਾਲ। ਠੀਕ ਹੈ, ਉਹਨਾਂ ਦੀ ਇੰਟਰਵਿਊ ਕਰਾਉਂਦੇ ਆ, ਟੀਵੀ ਤੇ ਬਿਠਾਉਂਦੇ ਆ, ਗੁੰਡਾਗਰਦੀ ਵਧਾਉਂਦੇ ਆ। ਪੰਜਾਬ ਦੇ ਵਿੱਚ ਆਏ ਦਿਨ ਕਤਲ ਹੈ, ਫਿਰੌਤੀਆਂ, ਡਾਕੇ, ਪਤਾ ਕੋਈ ਨਹੀਂ ਕੀ ਕੋਈ ਜਾਂਦਾ। ਉਧਰ ਵਿਚਾਰਾ ਮਾਲੀ ਬਜ਼ੁਰਗ ਸੀਗਾ, ਅਖੇ ਤੇਰੀ ਸ਼ਰਾਬ ਪੀਤੀ ਵੀ ਆ, ਸ਼ਰਾਬ ਕੱਲਾ ਮਾਲੀ ਪੀਂਦਾ ਆ ਹੈ? ਅਖੇ ਤੁਹਾਡੇ ਤੇ ਕੇਸ ਇੱਕ ਹੋਰ ਪਾਉਂਗੇ, ਦੀ ਵਰਦੀ 'ਚ ਡਿਊਟੀ ਵਿਘਨ ਪਾਇਆ, ਸਾਡੀ ਵਰਦੀ ਨੂੰ ਹੱਥ ਪਾਇਆ। ਉਹ ਕਹਿੰਦਾ ਬੈਠੋ ਸਰਦਾਰ ਜੀ ਇੱਥੇ। ਹੁਣ ਕੋਈ ਬੰਦਾ ਮੇਰੇ ਘਰੇ ਆ ਜਾਏ, ਮੈਂ ਕਹਾਂ ਬਾਈ ਇੱਥੇ ਬਹਿ ਜਾ ਤੂੰ, ਤੇ ਕਿਹੜੀ ਮਾੜੀ ਗੱਲ ਆ? ਉਹ ਬਜ਼ੁਰਗ ਬੰਦਾ ਕਹਿੰਦਾ ਬਾਈ ਇੱਥੇ ਬੈਠੋ ਬਾਈ ਜੀ ਤੁਸੀਂ। ਕਹਿੰਦਾ ਤੂੰ ਇਹਨੂੰ ਦੱਸੇਗਾ ਵੀ ਕਿੱਥੇ ਬਹਿਣਾ ਮੈਂ, ਠੀਕ ਹੈ। ਤੇ ਅੱਜ ਤੱਕ ਦੇਖੋ ਤੁਸੀਂ ਮੈਨੂੰ ਆਹ ਜਿਹੜੇ ਕੇਸ ਹੁੰਦੇ ਆ, ਕਦੇ ਅੱਜ ਤੱਕ ਦੇਖਿਆ ਕਦੇ ਬੰਦੇ ਤਾਂ ਫੜੇ ਹੋਣ? ਹੈ ਕਿੰਨਾ ਟਾਈਮ ਹੋ ਗਿਆ ਇੰਟਰਵਿਊ ਹੋਈ ਨੂੰ, ਕਿੰਨਾ ਟਾਈਮ ਹੋ ਗਿਆ ਸਿੱਧੂ ਮੂਸੇਵਾਲਾ ਮਰੇ ਨੂੰ? ਕਦੇ ਕਦੇ ਮਾਪਿਆਂ ਨੂੰ ਇਨਸਾਫ ਦੀ ਗੱਲ ਤੁਰੀ? ਕਿਤੇ ਕਦੇ ਕਿਸੇ ਨੇ ਕਿਹਾ ਹੋਵੇ ਵੀ ਤੁਹਾਡਾ ਪੁੱਤ ਗੱਭਰੂ ਗਿਆ, ਐਡਾ ਮਸ਼ਹੂਰ ਬੰਦਾ ਗਿਆ, ਇੰਨਾ ਟੈਕਸ ਭਰਦਾ ਸੀਗਾ, ਕਿ ਭਾਈ ਤੁਹਾਨੂੰ ਅਸੀਂ ਇਨਸਾਫ ਦਿੰਨੇ ਆ? ਹੈ ਖਬਰ ਲੀਕ ਕੀਤੀ ਕਿਹਨਾਂ ਨੇ ਕਿ ਜੀ ਕਿੰਨਾ ਖਜ਼ਾਨੇ ਦੇ ਭਾਰ ਘਟ ਜਾਣਾ ਆ, ਅਸੀਂ ਇਹਨਾਂ ਬੰਦਿਆਂ ਦੀ ਅਸੀਂ ਜੀ ਸੁਰੱਖਿਆ ਘਟਾ ਰਹੇ ਆ। ਜੇ ਉਹ ਉਦੋਂ ਸਿੱਧੂ ਮੂਸੇਵਾਲੇ ਦੀ ਗੱਲ ਲੀਕ ਨਾ ਹੁੰਦੀ, ਸਿੱਧੂ ਮੂਸੇਵਾਲਾ ਨਹੀਂ ਮਰਨਾ ਸੀਗਾ। ਸੋ ਇਸ ਕਰਕੇ ਅਮਰਤ ਜੀ, ਸਤਿ ਸ਼੍ਰੀ ਅਕਾਲ ਬਾਈ ਜੀ। ਸੋ ਠੀਕ ਆ ਜੀ ਭਰਾਵੋ, ਦਿਲੋਂ ਧੰਨਵਾਦ ਤੁਹਾਡਾ। ਕੋਈ ਮੈਨੂੰ ਬਾਹਰ ਹੁਣ ਸੁਨੇਹਾ ਆ ਗਿਆ ਆ ਤੇ ਮੈਨੂੰ ਜਾਣਾ ਪੈਣਾ, ਕੋਈ ਕਾਲ ਐਮਰਜੈਂਸੀ ਆ। ਸੋ ਗਲਤੀ ਗੁਸਤਾਖੀ ਦੀ ਮਾਫੀ ਭਰਾਵੋ। ਭਰਾ ਇੱਕ ਬੇਨਤੀ ਜ਼ਰੂਰ ਕਰਨੀ ਆ, ਜਿਹੜੇ ਭਰਾ ਸਰਪੰਚੀ ਦਾ ਇਲੈਕਸ਼ਨ ਲੜਨਾ ਚਾਹੁੰਦੇ, ਚਾਹਵਾਨ ਆ, ਕਿ ਵੀਰੋ ਭਾਈਚਾਰਕ ਸਾਂਝ ਨਾ ਟੁੱਟਣ ਦਿਓ ਜੋ, ਆਪਣੇ ਵਿੱਚੋਂ ਪਿਆਰ ਇਤਫਾਕ ਨਗਰਾਂ ਵਿੱਚੋਂ ਇਹ ਨਾ ਟੁੱਟਣ ਦਿਓ ਜੋ, ਕਿਉਂਕਿ ਇਹ ਸਰਕਾਰ ਨੇ ਜੋ ਕੁਝ ਕਰਨਾ, ਭਗਵੰਤ ਮਾਨ ਤਾਂ ਕਿਹਾ ਆ ਵੀ ਕੋਈ ਚਾਲੀ ਲੱਖ ਨਾ ਲਾਵੇ, ਮੈਂ ਕੋਈ ਗ੍ਰਾਂਟ ਨਹੀਂ ਦੇਣੀ ਗੀ। ਸੋ ਭਰਾਵੋ ਚਾਲੀ ਹਜ਼ਾਰ ਰੁਪਏ ਨੇ ਔਖੇ ਸੌਖੇ ਸਾਰ ਲਓ। ਹੁਣ ਚਾਲੀ ਹਜ਼ਾਰ ਦੇ ਖੀਰੇ ਆਉਣਗੇ, ਠੰਡੇ ਆਉਣਗੇ, ਕੀ ਆਊਗਾ ਇਹ ਹੁਣ ਬਈ ਰੱਬ ਜਾਣਦਾ। ਸੋ ਜਿਉਂਦੇ ਵਸਦੇ ਰਹੋ, ਮਾਲਕ ਤੁਹਾਨੂੰ ਖੁਸ਼ ਰੱਖੇ। ਕੋਈ ਐਮਰਜੈਂਸੀ ਬਣ ਗਈ, ਕੱਟਣਾ ਪੈਣਾ। ਜਿਉਂਦੇ ਰਹੋ।